ਇਹ ਮਤ ਸਮਝੋ ਪੰਜਾਬ ਭਾਰਤ ਦਾ ਸੂਬਾ, सारे जहां से अच्छा हिंदुस्तान हमारा, ਪੰਜਾਬ ਭਾਰਤ ਦਾ ਨੰਬਰ 1 ਸੂਬਾ ਹੈ, ਇਹ ਮਤ ਸਮਝੋ। ਇਹ ਆਕਿਊਪੇਸ਼ਨ, ਗੁਲਾਮੀ ਆ। ਪੰਜਾਬ ਨੂੰ ਭਾਰਤ ਨੇ ਆਪਣੇ ਕਬਜ਼ੇ 'ਚ ਰੱਖਿਆ ਹੋਇਆ। ਇਹ ਜਿਹੜੇ ਪੇਡ ਲੋਕ ਨੇ ਜਾਂ ਜਿਹੜੇ ਜੁੱਤੀਆਂ ਤੋਂ ਡਰਦੇ ਨੇ, ਜਿਹੜੇ ਜੁੱਤੀਆਂ ਤੋਂ ਡਰਦੇ ਹੁੰਦੇ ਨੇ, ਉਹ ਜੁੱਤੀਆਂ ਚੱਟਦੇ ਹੁੰਦੇ ਨੇ, ਉਹ ਜੁੱਤੀਆਂ ਚੱਟ ਰਹੇ ਨੇ। ਉਹਨਾਂ 'ਚ ਕਈ ਤਰ੍ਹਾਂ ਦੇ ਕਮਿਊਨਿਸਟ, ਰਾਸ਼ਟਰਵਾਦੀ ਜਾਂ ਵੱਖ-ਵੱਖ ਪਾਰਟੀਆਂ ਦੇ ਨਾਲ ਜਿਹੜੇ ਸੰਬੰਧਿਤ ਨੇ ਲੋਕ, ਉਹ ਸਾਰੇ ਆ ਜਾਂਦੇ ਨੇ। ਸੋ ਉਹ ਇਸ ਆਜ਼ਾਦੀ ਨੂੰ ਜਾਂ ਇਹ ਜਿਹੜੀ ਆਕੂਪੇਸ਼ਨ ਆ, ਉਹਦਾ ਸਮਾਂ ਜਿਹੜਾ ਹੈ ਡਿਲੇ ਕਰ ਰਹੇ ਨੇ, ਵਧਾ ਰਹੇ ਨੇ। ਸੋ ਇਹ ਸਿਵਲ ਵਾਰ ਦੀ ਨਿਸ਼ਾਨੀ ਹੈ ਕਿ ਜਦੋਂ ਆਪਣੀ ਆਕਿਊਪੇਸ਼ਨ ਹੈ ਜਿਹੜੀ ਕਿਸੇ ਸਟੇਟ ਦੇ ਉੱਤੇ ਹੋਵੇ, ਸੈਂਟਰ ਦੀ ਵੱਡੀ ਪਾਵਰ ਦੀ, ਤਾਂ ਉਹਦੇ 'ਚ ਜਿਹੜੀ ਦੁਸ਼ਮਣ ਧਿਰ ਆ, ਉਹਦੇ ਤੇ ਕਾਰਵਾਈ ਨਹੀਂ ਕੀਤੀ ਜਾਏਗੀ ਕਦੇ ਵੀ। ਭਈਆਂ ਤੇ ਕਦੇ ਵੀ ਕਾਰਵਾਈ ਨਹੀਂ ਕੀਤੀ ਜਾਏਗੀ। ਜੇ ਕੀਤੀ ਜਾਏਗੀ ਤਾਂ ਮੰਦਬੁੱਧੀ ਜਾਂ ਮਾਨਸਿਕ ਤੌਰ ਦੇ ਉੱਤੇ ਜਿਹੜੀ ਬਿਮਾਰ ਹੈ, ਉਸ ਤਰ੍ਹਾਂ ਦੀ ਕੈਟਾਗਰੀ 'ਚ ਪਾ ਕੇ ਉਸ ਦੇ ਨਾਲ ਉਹ ਜਿਹੜਾ ਹੈ ਤਰੀਕਾ ਉਹਨਾਂ ਨੇ ਵਰਤਣਾ। ਉਹ ਸਾਨੂੰ ਉਕਸਾ ਰਹੇ ਨੇ, ਉਹ ਸਿੱਖਾਂ ਨੂੰ ਉਕਸਾ ਰਹੇ ਨੇ ਕਿ ਆਓ, ਅਸੀਂ ਵਾਰ ਲਈ ਤਿਆਰ ਹਾਂ, ਤੁਸੀਂ ਕਰੋ ਕੀ ਕਰਦੇ ਹੋ। ਪੂਰੇ ਤਰੀਕੇ ਨਾਲ ਘੇਰਾ ਪਿਆ ਹੋਇਆ। ਤੇ ਇਸ ਸਾਰੀ ਜਦੋਜਹਿਦ ਦੇ ਵਿੱਚ ਅਸੀਂ ਦੇਖੀਏ ਕਿ ਜਿਹੜੇ ਵੱਡੇ ਪਲੇਅਰ ਨੇ, ਉਹ ਸਿਵਲ ਵਾਰ ਦੇ ਵਿੱਚ ਸਿੱਧੇ ਨਹੀਂ ਕੁੱਦਦੇ ਹੈਗੇ। ਵੱਡੇ ਪਲੇਅਰ, ਵੱਡੇ ਲੀਡਰ ਜਾਂ ਵੱਡੇ ਜਿਹੜੇ ਲੋਕ ਹੁੰਦੇ ਨੇ ਜਥੇਬੰਦੀਆਂ ਦੇ, ਪਾਰਟੀਆਂ ਦੇ, ਜਿਵੇਂ RSS ਆ, BJP ਆ ਜਾਂ ਇੰਡੀਅਨ ਸਟੇਟ ਆ, ਉਹ ਸਿੱਧੇ ਤੌਰ ਤੇ ਉੱਤੇ ਇਸ ਸਿਵਲ ਵਾਰ ਦੇ ਵਿੱਚ ਸਟੇਟ ਕਦੇ ਵੀ ਨਹੀਂ ਆਉਂਦੀ ਹੈਗੀ। ਥੱਲਿਓਂ ਤਿਆਰ ਕੀਤਾ ਜਾਂਦਾ ਸਾਰਾ ਕੁਝ। ਉਹਨਾਂ ਨੇ ਤਿਆਰੀ ਕੀਤੀ ਹੋਈ ਹੈ ਤੇ ਸਿੱਖਾਂ ਕੋਲ ਕੋਈ ਇਸ ਸਿਵਲ ਵਾਰ ਦੇ ਵਿੱਚ ਹਿੱਸਾ ਲੈਣ ਦਾ, ਕੋਈ ਹਿੱਸਾ ਲੈਣ ਤੋਂ ਰੁਕਣ ਦਾ ਜਾਂ ਇਨਕਾਰ ਕਰਨ ਦਾ ਜਾਂ ਇਸ ਸਿਵਲ ਵਾਰ ਤੋਂ ਭੱਜਣ ਦਾ ਕੋਈ ਰਾਹ ਤੁਹਾਨੂੰ ਲੱਗਦਾ ਕੋਈ? ਕਿਵੇਂ ਭੱਜੀਏ ਆਪਾਂ ਤੇ ਕਿਵੇਂ ਬਚਾਈਏ ਆਪਣੇ ਆਪ ਨੂੰ? ਕੋਈ ਰਸਤਾ ਨਹੀਂ ਹੈਗਾ।